ਸੰਗਤ ਜੀ, ਕਈ ਸੰਗਤਾਂ ਨੇ ਇਸ ਸ਼ਲੋਕ ਬਾਰੇ ਪੁੱਛਿਆ ਸੀ ਕਿ ਇਹਨਾਂ ਦੇ ਉਚਾਰਨ ਕਿਵੇਂ ਕਰਨੇ ਨੇ, ਕਿਉਂਕਿ ਗੁਰਬਾਣੀ ਦੇ ਵਿੱਚ ਕਈ ਸ਼ਬਦ ਮਹਿੰਗੇ ਆਉਂਦੇ ਨੇ ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਪੜ੍ਹ ਜਾਂਦੀਆਂ। ਸੋ ਮੈਂ ਸੰਗਤਾਂ ਦੇ ਕਹਿਣ ਤੇ ਸੰਗਤਾਂ ਨੇ ਹੁਕਮ ਕੀਤਾ ਸੀ ਸ਼ਲੋਕ ਦੀ ਆਪਾਂ ਸੰਥਿਆ ਕਰਨੀ ਹੈ ਤੇ ਇਸ ਦੇ ਜਿਹੜੇ ਵਿਸਰਾਮ ਨੇ, ਮਹਿੰਗੇ ਸ਼ਬਦ ਨੇ, ਕਿਵੇਂ ਉਚਾਰਨ ਕਰਨੇ ਨੇ। ਇਹ ਜਿਹੜਾ ਸ਼ਲੋਕ ਹੈ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਨੌ ਸੌ ਛਿਹੱਤਰ ਅੰਗ ਤੇ ਆਉਂਦਾ ਹੈ, ਨੌ ਸੌ ਛਿਹੱਤਰ ਅੰਗ ਤੇ। ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ, ਮਨ ਤੇ ਵਿਸਰਾਮ ਲਾਉਣਾ ਹੈ। ਮੇਰੇ ਮਨ ਜਪ ਹਰ ਹਰ ਰਾਮ ਰੰਗੇ, ਹਰ ਹਰ ਕਿਰਪਾ ਕਰੇ ਜਗਦੀਸ਼ਵਰ। ਜਗਦੀਸ਼ਵਰ ਕੱਸ ਕੇ ਬੋਲਣਾ, ਅਧਕ ਲਾ ਕੇ ਪੜ੍ਹਨਾ, ਪੋਲਾ ਨਹੀਂ ਪੜ੍ਹਨਾ, ਕੱਸ ਕੇ ਬੋਲਣਾ, ਇੱਥੇ ਵਿਸਰਾਮ ਲਾਉਣਾ ਹੈ। ਜਗਦੀਸ਼ਵਰ ਹਰ ਧਿਆਇਓ ਜਨ ਪਗ ਲੱਗੇ, ਪਗ ਜਿਹੜਾ ਪੋਲਾ ਪੜ੍ਹਨਾ, ਪਗ ਲੱਗੇ ਰਹਾਉ। ਜਨਮ ਜਨਮ ਕੇ ਭੂਲ ਚੂਕ ਹਮ, ਹਮ ਤੇ ਵਿਸਰਾਮ ਲਾਉਣਾ ਹੈ। ਜਨਮ ਜਨਮ ਕੇ ਭੂਲ ਚੂਕ, ਕਈ ਸੰਗਤਾਂ ਚੂਕ ਤੇ ਆਣ ਕੇ ਵਿਸਰਾਮ ਲਾਉਂਦੀਆਂ, ਪਰ ਇਸ ਦਾ ਵਿਸਰਾਮ ਹੈ ਹਮ ਤੇ। ਅਬ ਆਏ ਪ੍ਰਭ ਸਰਨੱਗੇ, ਸਰਨੱਗੇ ਪੜ੍ਹਨਾ, ਸਰਨ ਗੇ ਨਹੀਂ ਪੜ੍ਹਨਾ, ਸਰਨ ਗੇ ਇਸ ਤਰ੍ਹਾਂ ਨਹੀਂ ਪੜ੍ਹਨਾ, ਸਰਨੱਗੇ। ਤੁਮ ਸਰਨਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵੱਡ ਪਾਪੱਗੇ। ਸੁਆਮੀ ਤੇ ਵਿਸਰਾਮ ਇਹਦਾ, ਪ੍ਰਤਪਾਲਕ ਇਕੱਠਾ ਪੜ੍ਹਨਾ, ਇਹਨੂੰ ਪਾ ਪੱਗੇ, ਮਤਲਬ ਕਿ ਪਾਪ ਗੇ ਨਹੀਂ ਪੜ੍ਹਨਾ, ਪਾਪ ਗੇ ਗੱਗਾ ਵੱਖਰਾ ਨਹੀਂ ਪੜ੍ਹਨਾ, ਪੱਪਾ ਵੱਖਰਾ ਪੜ੍ਹਨਾ, ਜਿਹੜਾ ਪਹਿਲਾ ਪੱਪਾ ਪਾ ਅਧਕ ਲਾ ਕੇ ਪੜ੍ਹਨਾ, ਪਾ ਪੱਗੇ, ਇਸ ਤਰ੍ਹਾਂ ਪੜ੍ਹਨਾ ਪਾ ਪੱਗੇ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਇੱਥੇ ਵਿਸਰਾਮ। ਤੁਮਰੀ ਸੰਗਤ ਹਰ ਕੋ ਕੋ, ਇਹ ਵੱਖਰੇ ਵੱਖਰੇ ਆ, ਕੋ ਕੋ ਨਾ ਉਧਰਿਓ। ਪ੍ਰਭ ਕੀਏ ਪਤਤ ਪਵੱਗੇ, ਪਤਤ ਪਤਿਤ ਨਹੀਂ ਪੜ੍ਹਨਾ, ਪਤਤ ਪਵੱਗੇ, ਇਹਨੂੰ ਸੰਗਤਾਂ ਕਈ ਪੜ੍ਹ ਜਾਂਦੀਆਂ ਪਵਗੇ, ਪਵਗੇ ਨਹੀਂ ਪੜ੍ਹਨਾ, ਅਧਕ ਲਾ ਕੇ ਪੜ੍ਹਨਾ, ਕੱਸ ਕੇ ਬੋਲਣਾ, ਪਵੱਗੇ ਪਵੱਗੇ। ਗੁਣ ਗਾਵਤ ਛੀਪਾ ਦੁਸ਼ਟਾਰਿਓ, ਦੁਸ਼ਟਾਰਿਓ, ਇੱਥੇ ਵਿਸਰਾਮ ਹੈ। ਪ੍ਰਭ ਰਾਖੀ ਪੈਜ ਜਨਗੇ, ਹੁਣ ਇਹਨੂੰ ਜਨੱਗੇ ਨਹੀਂ ਪੜ੍ਹਨਾ, ਇਹਨੂੰ ਜਨ ਗੇ, ਜਿਹੜਾ ਗੇ ਆ ਇਹ ਸੰਬੰਧਕ ਪੜ੍ਹਨਾ ਹੈ। ਜਨ ਗੇ, ਜਿੱਥੇ ਅਧਕ ਲੱਗੇਗਾ, ਜਿਹਨੂੰ ਕੱਸ ਕੇ ਬੋਲਣਾ ਉਹ ਤੁਹਾਨੂੰ ਦੱਸਿਆ ਜਾਵੇਗਾ। ਜਿਹੜੇ ਪੋਲੇ ਸ਼ਬਦ ਨੇ, ਜਿਨ੍ਹਾਂ ਦੇ ਅਧਕ ਨਹੀਂ ਲੱਗਦਾ, ਜਿਹੜੇ ਪੋਲੇ ਸ਼ਬਦ ਪੜ੍ਹਨੇ ਨੇ, ਉਹ ਤੁਹਾਨੂੰ ਦੱਸੇ ਜਾਣਗੇ। ਪੈਜ ਜਨ ਗੇ, ਜਨ ਗੇ, ਜਨਗੇ ਨਹੀਂ ਪੜ੍ਹਨਾ, ਪੜ੍ਹਨਾ ਇਕੱਠਾ ਪਾਠ ਆ, ਪਰ ਜਨਗੇ ਨਹੀਂ ਪੜ੍ਹਨਾ, ਜਨ ਗੇ, ਜਿਹੜਾ ਗੱਗਾ ਸੰਬੰਧਕ ਲਾਉਣਾ, ਜਨ ਗੇ। ਜੋ ਤੁਮਰੇ ਗੁਣ ਗਾਵਹਿ ਸੁਆਮੀ, ਇੱਥੇ ਵਿਸਰਾਮ ਹੈ। ਹਉ ਬਲ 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 ਤਿੰਨ ਗੇ, ਇਹ ਤਨੱਗੇ ਨਹੀਂ ਪੜ੍ਹਨਾ, ਇੱਥੇ ਅਧਕ ਨਹੀਂ ਲਾਉਣਾ। ਪਿੱਛੇ ਪੜ੍ਹ ਕੇ ਆਣਾ ਪਵੱਗੇ, ਉੱਥੇ ਅਧਕ ਲੱਗਦਾ ਪਵੱਗੇ, ਪਰ ਇਹ ਤਿੰਨ ਗੇ, ਇਹ ਵੀ ਜਿਹੜਾ ਗੱਗਾ ਸੰਬੰਧ ਪੜ੍ਹਨਾ, ਤਿੰਨ ਗੇ ਵੱਖਰਾ ਵੱਖਰਾ। ਹਉ ਬਲ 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 ਤਿੰਨ ਗੇ, ਤਿੰਨ ਗੇ, ਇਸ ਤਰ੍ਹਾਂ ਪੜ੍ਹਨਾ। ਭਵਨ ਭਵਨ ਪਵਿੱਤਰ ਸਭ ਕੀਏ, ਇੱਥੇ ਵਿਸਰਾਮ ਹੈ। ਜਹ ਧੂਰ ਪਰੀ ਜਨ ਪਗੇ, ਇਹਨੂੰ ਪੱਗੇ ਨਹੀਂ ਪੜ੍ਹਨਾ, ਇਹ ਵੀ ਪੋਲਾ ਹੈ, ਪਗੇ, ਪਰੀ ਜਨ ਪਗੇ। ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ, ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ। ਹੁਣ ਸੰਗਤਾਂ ਸਕਹਿ ਤੇ ਆਣ ਕੇ ਵਿਸਰਾਮ ਲਾ ਦਿੰਦੀਆਂ, ਪਰ ਇਸ ਦਾ ਵਿਸਰਾਮ ਸਕਹਿ ਤੇ ਨਹੀਂ ਗਾ। ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ ਹਮ, ਹਮ ਤੇ ਵਿਸਰਾਮ ਲਾਉਣਾ ਹੈ। ਤੁਮ ਵੱਡ ਵੱਡ ਪੁਰਖ ਵੱਡਗੇ, ਵੱਡ ਵੱਡ ਪੁਰਖ ਵੱਡਗੇ, ਇਹ ਵੀ ਇਸ ਤਰ੍ਹਾਂ ਪੜ੍ਹਨਾ, ਵੱਡਗੇ ਨਹੀਂ ਪੜ੍ਹਨਾ, ਵੱਡ ਗਏ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਇੱਥੇ ਵਿਸਰਾਮ ਹੈ। ਹਮ ਸੇਵਹਿ ਤੁਮ ਜਨ ਪਗੇ, ਇਹ ਵੀ ਪੱਗੇ ਜਿਹੜਾ ਪੋਲਾ ਸ਼ਬਦ ਹੈ, ਇਹ ਕੱਸ ਕੇ ਨਹੀਂ ਬੋਲਣਾ, ਪੱਗੇ ਨਹੀਂ ਕਹਿਣਾ, ਪਗੇ ਪੋਲਾ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਹਮ ਸੇਵਹਿ ਤੁਮ ਜਨ ਪਗੇ, ਇਸ ਤਰ੍ਹਾਂ ਪੜ੍ਹਨਾ। ਸੋ ਸੰਗਤ ਜੀ, ਜਿਹੜੀ ਸ਼ਲੋਕ ਦੀ ਆਪਾਂ ਸੰਥਿਆ ਕੀਤੀ ਹੈ, ਇਹ ਨੌ ਸੌ ਛਿਹੱਤਰ ਅੰਗ ਤੇ ਨਟ ਗੁਰਬਾਣੀ ਰਾਗ ਜਿਹੜਾ ਆਉਂਦਾ ਉਹਨਾਂ ਦੇ ਵਿੱਚ ਇਹ ਸ਼ਬਦ ਆਉਂਦਾ। ਤੇ ਉਹ ਇਹ ਜਿਹੜੀ ਸੰਥਿਆ ਤੁਸੀਂ ਕਰ ਰਹੇ ਹੋ ਮਹਿੰਗੇ ਸ਼ਬਦਾਂ ਦੀ, ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਤੁਸੀਂ ਗਾਂਹ ਸੰਗਤਾਂ ਦੇ ਕੋਲ ਜ਼ਰੂਰ ਇਹ ਵੀਡੀਓ ਪਹੁੰਚਾਇਆ ਕਰੋ ਕਿ ਹੋਰ ਸੰਗਤਾਂ ਵੀ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।